ਲਓ ਬਈ, ਤੁਹਾਨੂੰ ਇੱਕ ਚੀਜ਼ ਦਿਖਾਉਣੇ, ਉਹ ਸਾਹਮਣੇ ਦੇਖੋ, ਇਹ ਆ ਪਜੈਰੋ।
ਪਜੈਰੋ।
ਤੇ ਦੂਜੀ ਆ ਆਉਂਦੀ ਆ ਫੋਰਚੂਨਰ। ਵਿੱਚ ਕਿੱਧਰ ਆ ਗਿਆ ਦੂਜਾ? ਤੇ ਵਿੱਚੇ ਟਰਾਲੇ ਪਾਏ ਹੋਏ ਆ ਬਈ।
ਪਿੱਛੇ ਟਰਾਲੇ ਬਈ।
ਦੇਖੋ, ਆਉਂਦੇ ਆ ਦਿੱਲੀ ਦੀ ਹਿੱਕ ਤੇ ਚਾੜੀ। ਅਸੀਂ ਪਹਿਲਾਂ ਕਿਹਾ ਸੀ ਵੀ ਤਾਂ ਤੁਸੀਂ ਟਰੈਕਟਰਾਂ ਵਾਲੇ ਦੇਖਿਆ ਜੇ, ਫਾਰਚੂਨਰ ਵਾਲੇ ਤੇ ਦੂਜੇ ਨਹੀਂ ਦੇਖੇ। ਹੁਣ ਦੇਖ ਲਓ, ਆ ਗਏ ਉਹ ਵੀ ਫੋਰਚੂਨਰ ਵਾਲੇ ਵੀ। ਇੱਧਰ ਹੀ ਆਉਣਗੇ ਆਪਣੇ ਕਨੀ, ਦਿਖਾਉਣੇ ਆ ਤੁਹਾਨੂੰ। ਨੇੜੇ ਆਉਣਗੇ ਬਾਈ, ਦਿਖਾਉਣੇ ਆ ਨੇੜੇ ਆ ਕੇ ਜਦੋਂ। ਲਓ ਜੀ, ਆਹ ਆ ਗਏ ਆਪਣੇ ਨੇੜੇ। ਹਾਂ, ਦੇ ਫੋਰਚੂਨਰ ਵਾਲੇ। ਇਹ ਨਵੇਂ ਕਾਫਲੇ ਆ ਜਿਹੜੇ ਨਵੇਂ ਆ ਰਹੇ ਆ। ਬਾਜਵਾ ਕਲਾਂ ਸ਼ਾਹਕੋਟ ਵਾਲੇ। ਆਹ ਖੜੇ ਆ ਹੁਣ, ਮੋੜਦੇ ਆ। ਮੋੜੋ ਬਈ ਮੋੜੋ, ਰੋਡ ਜਾਮ ਕਰਤੀ ਮੋੜਦਿਆਂ ਨੇ। ਆਉਣ ਦੇ, ਆਉਣ ਦੇ, ਆਉਣ ਦੇ, ਦੱਬ ਦੇ, ਜਾਮ ਬਹੁਤ ਲਾ ਗਿਆ ਪਿੱਛੇ। ਜਾਂਦੀ ਆ ਧੂੜਾਂ ਵੜਦੀ। ਇੱਕ ਆ ਜਾਂਦੀ ਆ ਗੱਡੀ ਆਪਣੀ।
ਉਹ ਵੀ ਕਾਫਲਾ ਬਹੁਤ ਵੱਧ ਗਿਆ ਬਈ, ਪਿੱਛੇ ਤੱਕ ਜਿੱਥੋਂ ਖਤਮ ਹੁੰਦਾ ਸੀ ਸਾਡੇ ਬੈਠੇ ਬੈਠੇ ਦੋ ਦਿਨਾਂ 'ਚ ਪੰਜ ਛੇ ਕਿਲੋਮੀਟਰ ਹੋਰ ਪਿੱਛੇ ਵਗ ਗਿਆ। ਤੇ ਬਾਕੀ ਜਿਹੜੀਆਂ ਸਾਈਡਾਂ ਦੇ ਉੱਤੇ ਦਾਣਾ ਮੰਡੀਆਂ ਜਾਂ ਕੋਈ ਬੱਸ ਅੱਡੇ ਆ ਗਏ ਜਾਂ ਕਿਤੇ ਗਰਾਊਂਡ ਆ ਗਿਆ, ਕਿਤੇ ਵੀ ਖਾਲੀ ਜਗ੍ਹਾ ਮਿਲਦੀ ਆ, ਉਧਰ ਨੂੰ ਲੋਕ ਲਾਈ ਜਾਂਦੇ ਟਰਾਲੀਆਂ ਤੇ ਇਕੱਠ ਦਿਨੋਂ ਦਿਨ ਦਿਨੋਂ ਦਿਨ ਵਧੀ ਜਾਂਦਾ। ਤੇ ਬਾਕੀ ਵੀਰ ਜਿਹੜੇ ਹਜੇ ਬੈਠੇ ਆ ਘਰਾਂ 'ਚ, ਉਹਨਾਂ ਨੂੰ ਵੀ ਕਹਿੰਦੇ ਆ ਜਾਓ, ਵੱਧ ਤੋਂ ਵੱਧ ਖਿੱਚੀ ਆਓ ਕੰਮ ਨੂੰ।